ਦੋਸਤੋ, ਤੁਹਾਨੂੰ ਸਭ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਹੁਣ ਤੁਹਾਨੂੰ ਕੋਈ ਵੀ ਸਰਟੀਫਿਕੇਟ ਅਪਲਾਈ ਕਰਨ ਲਈ ਸੁਵਿਧਾ ਸੈਂਟਰ ਜਾਣ ਦੀ ਲੋੜ ਨਹੀਂ ਹੈਗੀ। ਹੁਣ ਤੁਸੀਂ ਘਰ ਬੈਠੇ ਹੀ ਆਪਣੇ ਸਰਟੀਫਿਕੇਟ ਅਪਲਾਈ ਕਰਕੇ ਆਪਣੇ ਕੋਲ ਡਾਊਨਲੋਡ ਕਰਕੇ ਕੰਮ ਦੇ ਲਈ ਯੂਜ਼ ਕਰ ਪਾਓਗੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਸਿੱਖੋਗੇ SC caste certificate, schedule caste certificate apply ਕਰਨਾ। ਫਿਰ ਇਸ ਤੋਂ ਬਾਅਦ OBC, general ਜਿੰਨੇ ਵੀ ਸਰਟੀਫਿਕੇਟ ਹੋਣਗੇ, ਜਿੱਦਾਂ residence, border area, rural area ਜਾਂ ਫਿਰ ਇਨਕਮ ਜਾਂ ਫਿਰ ਪੈਨਸ਼ਨ Scheme, ਕੋਈ ਵੀ ਤੁਸੀਂ Scheme ਅਪਲਾਈ ਕਰਨਾ ਹੈ, ਸਰਟੀਫਿਕੇਟ ਅਪਲਾਈ ਕਰਨਾ ਹੈ, ਅਗਲੀਆਂ ਵੀਡੀਓ ਦੇ ਵਿੱਚ ਦੇਖੋਗੇ। ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੱਸ ਦਵਾਂ ਕਿ ਇੱਕ ਤਾਂ ਆਫਲਾਈਨ ਫਾਰਮ ਤੁਹਾਨੂੰ ਅਪਲਾਈ ਕਰਨਾ ਪੈਣਾ ਹੈ। ਆਫਲਾਈਨ ਜਿਹੜਾ ਫਾਰਮ ਹੈ, ਜੇਕਰ ਮੈਂ ਇੱਥੇ ਦੱਸਾਂਗਾ ਤਾਂ ਉਹ ਬਹੁਤ ਵੱਡੀ ਵੀਡੀਓ ਹੋ ਜਾਵੇਗੀ। ਤੁਸੀਂ ਇਸ ਵੀਡੀਓ ਦੇ ਨੀਚੇ ਤੁਹਾਨੂੰ ਇੱਕ ਟੈਲੀਗਰਾਮ ਗਰੁੱਪ ਦਾ ਲਿੰਕ ਦਿੱਤਾ ਹੋਇਆ ਹੈ, ਉਸ ਟੈਲੀਗਰਾਮ ਗਰੁੱਪ ਦੇ ਵਿੱਚ ਐਡ ਹੋ ਜਾਣਾ। ਉੱਥੇ ਤੁਹਾਨੂੰ ਇੱਕ ਫਾਰਮ ਹੋਣਗੇ ਜਿਹੜੇ ਕਿ ਆਫਲਾਈਨ ਫਿਲ ਹੋਏ ਹੋਏ ਹੋਣਗੇ। ਜਿਹੜੀ ਡਿਟੇਲ ਮੈਂ ਫਿਲ ਕੀਤੀ ਹੋਵੇਗੀ, ਉਸ ਡਿਟੇਲ ਤੇ ਤੁਸੀਂ ਆਪਣੀ ਡਿਟੇਲ ਫਿਲ ਕਰਨੀ ਹੈ। ਤਾਂ ਉਸ ਤੋਂ ਬਾਅਦ ਜਿਹੜੇ ਫੋਟੋ ਤੁਸੀਂ ਉੱਪਰ ਅਟੈਚ ਕਰਨੇ ਹਨ, ਉਸ ਫੋਟੋ ਦੇ ਉੱਪਰ ਜੇਕਰ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਡੇ ਮਿਊਨਸੀਪਲ ਕਮੇਟੀ ਦੇ ਮੈਂਬਰ ਹੁੰਦੇ ਹਨ, ਉਹਨਾਂ ਦੀ ਸਟੈਂਪ ਲੱਗ ਜਾਏਗੀ ਤੇ ਉਹਨਾਂ ਦੇ ਸਿਗਨੇਚਰ ਹੋ ਜਾਣਗੇ। ਜੇਕਰ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ, ਜਿਹੜਾ ਤੁਹਾਡਾ ਫੋਟੋ ਹੋਏਗਾ, ਉਸ ਫੋਟੋ ਦੇ ਉੱਪਰ ਤੁਹਾਡੇ ਸਰਪੰਚ ਜਾਂ ਫਿਰ ਨੰਬਰਦਾਰ ਹੈ, ਉਹਦੀ ਇੱਕ ਮੋਹਰ, ਉਹਦੇ ਸਿਗਨੇਚਰ ਹੋ ਜਾਣਗੇ। ਫਿਰ ਤੁਸੀਂ ਉਸ ਸਰਟੀਫਿਕੇਟ ਨੂੰ ਅਪਲਾਈ ਕਰਨਾ ਹੈ। ਜਦੋਂ ਤੁਹਾਡੇ ਇਹ ਫਾਰਮ ਕੰਪਲੀਟ ਹੋਣਗੇ, ਫਾਰਮ ਕੰਪਲੀਟ ਕਰ ਲੋਗੇ, ਇਹਨਾਂ ਫਾਰਮ ਨੂੰ ਤੁਸੀਂ ਸਕੈਨ ਕਰ ਲੋਗੇ, ਯਾਨੀ ਕਿ ਫੋਟੋ ਖਿੱਚ ਲੋਗੇ। ਜਿਹੜਾ ਤੁਹਾਡਾ ਫੋਟੋ ਖਿੱਚਿਆ ਹੋਇਆ ਹੋਵੇਗਾ ਉਹ 700 KB ਦੇ ਵਿੱਚ ਵਿੱਚ ਹੋਵੇ। ਜੇਕਰ ਦੋਸਤੋ 700 KB ਦੇ ਵਿੱਚ ਨਹੀਂ ਹੁੰਦਾ, ਤੁਹਾਡਾ ਉਹ ਸਰਟੀਫਿਕੇਟ ਅਪਲਾਈ ਨਹੀਂ ਹੋਣਾ, ਉਹ ਤੁਹਾਡੇ ਡਾਕੂਮੈਂਟ ਅਪਲੋਡ ਨਹੀਂ ਹੋਣੇ ਸਾਰੇ। ਇੱਕ ਤੁਸੀਂ ਆਧਾਰ ਕਾਰਡ, ਇੱਕ ਤੁਸੀਂ ਆਪਣਾ ਰਾਸ਼ਨ ਕਾਰਡ, ਇੱਕ ਕੋਈ ਵੀ ਸਕੂਲ ਸਰਟੀਫਿਕੇਟ ਜਿਹੜਾ ਕਿ 700 KB ਤੋਂ ਨੀਚੇ ਨੀਚੇ, ਇੱਕ ਫੋਟੋ ਖਿੱਚ ਕੇ ਰੱਖ ਲਿਓ ਜੀ। ਉਹ ਫੋਟੋਆਂ ਨੂੰ ਤੁਸੀਂ ਆਪਣੇ ਕੋਲ ਸੰਭਾਲ ਕੇ ਰੱਖ ਲਿਓ ਸਾਰੇ। ਤੁਸੀਂ ਆਫਲਾਈਨ ਫਾਰਮ ਵੀ ਫਿਲ ਕਰ ਲਿਆ, ਤੁਸੀਂ ਆਪਣੇ ਪ੍ਰੂਫ ਵੀ ਸਾਰੇ ਬਣਾ ਲਏ, ਉਸ ਤੋਂ ਬਾਅਦ ਤੁਸੀਂ ਇਹ ਵੀਡੀਓ ਦੇਖਣੀ ਹੈ। ਜੇਕਰ ਦੋਸਤੋ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੋਸਤੋ ਬੈਲ ਆਈਕਨ ਪ੍ਰੈਸ ਕਰ ਲਓ, ਹੋ ਸਕੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਅੱਗੇ ਚੱਲ ਕੇ ਤੁਹਾਨੂੰ ਇਦਾਂ ਦੀ ਇੰਟਰਸਟਿੰਗ ਜਾਣਕਾਰੀ ਮਿਲਣ ਵਾਲੀ ਹੈ। ਤਾਂ ਦੋਸਤੋ, ਮੇਰਾ ਮੇਨ ਜਿਹੜਾ ਕਿ ਟੀਚਾ ਹੈ, ਤੁਹਾਨੂੰ ਸਭ ਨੂੰ ਘਰ ਬੈਠੇ ਕੰਮ ਸਿਖਾਉਣਾ ਹੈ। ਤੁਸੀਂ ਘਰ ਬੈਠੇ ਸਾਰੀਆਂ ਪੰਜਾਬ ਦੀਆਂ ਸਕੀਮਾਂ, ਸਾਰੇ ਸਰਟੀਫਿਕੇਟ ਅਪਲਾਈ ਕਰਨਾ ਸਿੱਖੋ, ਇਹੀ ਮੈਂ ਚਾਹੁੰਦਾ ਹਾਂ। ਤਾਂ ਦੋਸਤੋ, ਅੱਗੇ ਤੁਸੀਂ ਵੀਡੀਓ ਦੇਖੋ ਕਿੱਦਾਂ ਤੁਸੀਂ ਆਪਣੇ ਫਾਰਮ ਨੂੰ ਕੰਪਲੀਟ ਕਰਨਾ ਹੈ। ਜੇਕਰ ਤੁਹਾਨੂੰ ਫਾਰਮ ਕੰਪਲੀਟ ਕਰਨ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਉਸ ਬਾਰੇ ਸਾਡੇ ਨਾਲ ਡਿਸਕਸ ਕਰੋ, ਉਹ ਕਮੈਂਟ ਕਰੋ। ਜਿਹੜਾ ਵੀ ਤੁਹਾਡੇ ਕੋਲ ਸਟੈਪ ਜਿਹੜਾ ਕਿ ਕੰਪਲੀਟ ਨਹੀਂ ਹੋ ਰਿਹਾ, ਉਸ ਦੀ ਤੁਹਾਨੂੰ ਘਰ ਬੈਠੇ ਸਹਾਇਤਾ ਕੀਤੀ ਜਾਵੇਗੀ। ਤਾਂ ਅੱਗੇ ਤੁਸੀਂ ਵੀਡੀਓ ਦੇਖੋ।
ਹੁਣ ਦੋਸਤੋ, ਸਰਟੀਫਿਕੇਟ ਅਪਲਾਈ ਕਰਨ ਲਈ ਤੁਸੀਂ ਪਲੇ ਸਟੋਰ ਤੇ ਐਮ ਸੇਵਾ ਐਪ ਡਾਊਨਲੋਡ ਕਰੋਗੇ, ਜਿਹੜਾ ਤੁਸੀਂ ਇੱਥੇ ਦੇਖੋਗੇ ਐਮ ਸੇਵਾ, ਜਦੋਂ ਤੁਸੀਂ ਸਰਚ ਕਰੋਗੇ ਤੁਹਾਡੇ ਸਾਹਮਣੇ ਉੱਪਰ ਆ ਰਿਹਾ ਹੈ। ਇਸ ਨੂੰ ਇੰਸਟਾਲ ਕਰ ਲੋਗੇ ਸਿੰਪਲੀ ਤੇ ਇਸ ਨੂੰ ਤੁਸੀਂ ਓਪਨ ਕਰ ਲੋਗੇ। ਜਿੱਦਾਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ, ਮੇਰੇ ਵੱਲ ਇੱਥੇ ਇੰਸਟਾਲ ਹੈ। ਇਸ ਨੂੰ ਸਿੱਧਾ ਹੀ ਆਪਾਂ ਹੁਣ ਓਪਨ ਕਰ ਲੈਂਦੇ ਹਾਂ। ਜਿਵੇਂ ਹੀ ਦੋਸਤੋ ਤੁਸੀਂ ਓਪਨ ਕਰੋਗੇ, ਤੁਹਾਡੇ ਸਾਹਮਣੇ ਇੱਥੇ ਇਹ ਇੰਟਰਫੇਸ ਆਏਗਾ। ਨੀਚੇ ਤੁਸੀਂ ਪੜ੍ਹ ਰਹੇ ਹੋਵੋਗੇ ਸਾਈਨ ਅਪ ਕਰੋ, ਇੱਥੇ ਤੁਸੀਂ ਕਲਿੱਕ ਕਰ ਦੋਗੇ। ਇੱਥੇ ਤੁਹਾਡਾ ਪਹਿਲਾ ਨਾਮ, ਫਿਰ ਵਿਚਕਾਰਲਾ ਨਾਮ ਹੈਗਾ ਹੈ ਤਾਂ ਲਿਖ ਦਿਓ, ਨਹੀਂ ਹੈਗਾ ਤਾਂ ਫਿਰ ਤੁਸੀਂ ਲਾਸਟ ਨੇਮ ਲਿਖ ਦਿਓ, ਜਿੱਦਾਂ ਕਿ ਅਖੀਰਲਾ ਨਾਮ। ਫਿਰ ਮੋਬਾਈਲ ਨੰਬਰ ਲਿਖ ਕੇ ਕੋਡ ਭੇਜੋ ਤੇ ਤੁਸੀਂ ਇੱਥੇ ਕਲਿੱਕ ਕਰ ਦੋਗੇ।
ਜਿੱਦਾਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ, ਇੱਥੇ ਆਪਾਂ ਆਪਣਾ ਮੋਬਾਈਲ ਨੰਬਰ ਫਿਲ ਕੀਤਾ ਤੇ ਇੱਥੇ ਕੋਡ ਭੇਜ ਗਿਆ ਤੇ ਇੱਥੇ ਕੋਡ ਫਿਲ ਕਰਕੇ ਜਿਹੜਾ ਤੁਸੀਂ ਇਹ ਦੇਖ ਰਹੇ ਹੋ 6 ਡਿਜਿਟ ਦਾ ਆਏਗਾ। ਉਸ ਤੋਂ ਬਾਅਦ ਤੁਸੀਂ ਦਰਜ ਕਰੋ ਤੇ ਕਲਿੱਕ ਕਰ ਦੋਗੇ। ਜਦੋਂ ਦੋਸਤੋ ਤੁਸੀਂ ਇੰਨਾ ਕਰੋਗੇ, ਤੁਹਾਡੇ ਸਾਹਮਣੇ ਨੈਕਸਟ ਸਟੈਪ ਆ ਜਾਏਗਾ ਈਮੇਲ ਦਾ। ਈਮੇਲ ਨੂੰ ਤੁਸੀਂ ਸਕਿਪ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਈਮੇਲ ਫਿਲ ਕਰਕੇ ਜਦੋਂ ਈਮੇਲ ਫਿਲ ਕਰੋਗੇ, ਤੁਹਾਡੀ ਈਮੇਲ ਤੇ ਵੀ ਇਦਾਂ ਇੱਕ ਮੈਸੇਜ ਆਏਗਾ, ਉਹ ਵੀ ਤੁਹਾਨੂੰ ਫਿਲ ਕਰਨਾ ਪਵੇਗਾ। ਫਿਰ ਤੁਸੀਂ ਦਰਜ ਕਰੋ ਤੇ ਕਲਿੱਕ ਕਰ ਦੋਗੇ ਤੇ ਅਗਲਾ ਸਟੈਪ ਤੁਹਾਡੇ ਕੋਲ ਆ ਜਾਏਗਾ ਜਿਹੜਾ ਕਿ ਲੌਗਇਨ ਦਾ, ਜਿੱਦਾਂ ਕਿ ਦੋਸਤੋ ਆਪਾਂ ਪਹਿਲਾਂ ਵੇਖ ਕੇ ਆਏ ਹਾਂ। ਤੁਸੀਂ ਦੇਖ ਰਹੇ ਹੋਗੇ, ਇੱਥੇ ਆ ਰਿਹਾ ਹੈ ਮੋਬਾਈਲ ਨੰਬਰ, ਫਿਰ ਕੋਡ ਭੇਜੋ। ਆਪਾਂ ਇਹਦਾ ਮੋਬਾਈਲ ਨੰਬਰ ਫਿਲ ਕਰਦੇ ਹਾਂ, ਫਿਰ ਕੋਡ ਤੇ ਆਪਾਂ ਕਲਿੱਕ ਕਰਦੇ ਹਾਂ। ਜਦੋਂ ਦੋਸਤੋ ਤੁਸੀਂ ਸਿੱਧਾ ਹੀ ਲੌਗਇਨ ਕਰੋਗੇ, ਤੁਹਾਡੇ ਰਜਿਸਟਰ ਨੰਬਰ ਤੇ ਆਪਣੇ ਆਪ OTP ਆ ਜਾਵੇਗਾ, ਆਪਣੇ ਆਪ ਫੋਰਵਰਡ ਹੋ ਜਾਏਗਾ ਤੇ ਆਪਣੇ ਆਪ ਤੁਹਾਡੇ ਸਾਹਮਣੇ ਇਹ ਇੰਟਰਫੇਸ ਆ ਜਾਏਗਾ। ਇਸ ਤੋਂ ਬਾਅਦ ਉੱਪਰ ਤੁਸੀਂ ਲੈਂਗੁਏਜ ਦੇਖ ਰਹੇ ਹੋ, ਇੰਗਲਿਸ਼ ਜਾਂ ਫਿਰ ਪੰਜਾਬੀ, ਜਿਹੜੀ ਵੀ ਤੁਹਾਨੂੰ ਇੰਗਲਿਸ਼ ਪੰਜਾਬੀ ਸਹੀ ਲੱਗਦੀ ਹੈ, ਉਹ ਲੈਂਗੁਏਜ ਤੁਸੀਂ ਸਰਚ ਦੇ ਵਿੱਚ ਕਰ ਲਓਗੇ। ਉੱਪਰ ਤੁਹਾਨੂੰ ਲਾਈਨਾਂ ਕੁਝ ਦਿਖਾਈ ਦੇ ਰਹੀਆਂ ਨੇ ਇਹ ਵਾਲੀਆਂ, ਇਹਨਾਂ ਲਾਈਨਾਂ ਦੇ ਉੱਪਰ ਤੁਸੀਂ ਟੱਚ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਮਾਈ ਪ੍ਰੋਫਾਈਲ ਤੁਹਾਡੇ ਸਾਹਮਣੇ ਆ ਰਿਹਾ ਹੈ, ਇਹਦੇ ਤੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਦਾਂ ਦਾ ਇੰਟਰਫੇਸ ਖੁੱਲ੍ਹ ਕੇ ਆ ਜਾਵੇਗਾ। ਇਸ ਪ੍ਰੋਫਾਈਲ ਨੂੰ ਤੁਸੀਂ ਕੰਪਲੀਟ ਕਰਨਾ ਹੋਵੇਗਾ, ਜਿਵੇਂ ਕਿ ਤੁਹਾਡਾ ਫਰਸਟ ਨੇਮ ਲਿਖਾ ਲਿਖਾਇਆ ਆ ਜਾਵੇਗਾ, ਜਿਹੜਾ ਕਿ ਆਪਾਂ ਫਿਲ ਕਰਕੇ ਆਏ ਹਾਂ। ਉਸ ਤੋਂ ਬਾਅਦ last name, date of birth ਤੁਸੀਂ ਫਿਲ ਕਰੋਗੇ, ਜੈਂਡਰ ਚੂਜ਼ ਕਰੋਗੇ, ਮੈਰਿਡ ਹੋ ਜਾਂ ਅਨਮੈਰਿਡ ਹੋ। ਉਸ ਤੋਂ ਬਾਅਦ ਤੁਸੀਂ ਨੈਕਸਟ ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਰਿਹਾ ਹੈ ਤੁਹਾਡਾ ਫੈਮਿਲੀ ਡਿਟੇਲ, ਫਾਦਰ ਦਾ ਨਾਮ ਆ ਗਿਆ, first name, last name, middle name ਹੈ ਤਾਂ ਫਿਲ ਕਰ ਦਿਓ। ਉਸ ਤੋਂ ਬਾਅਦ ਮਾਤਾ ਦਾ ਨਾਮ, ਉਸ ਤੋਂ ਬਾਅਦ ਲਾਸਟ ਨੇਮ, ਉਸ ਤੋਂ ਬਾਅਦ ਤੁਸੀਂ ਨੈਕਸਟ ਕਰ ਦਿਓ। ਇੰਨਾ ਕੰਮ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਐਡਰੈਸ ਆ ਰਿਹਾ ਹੈ, ਐਡਰੈਸ ਫਿਲ ਕਰ ਦਿਓ ਜੋ ਵੀ ਐਡਰੈਸ ਹੈ। ਜੇਕਰ ਐਡਰੈਸ 2 ਦੇ ਵਿੱਚ ਤੁਹਾਡਾ 1 ਦੇ ਵਿੱਚ ਪੂਰਾ ਨਹੀਂ ਆ ਰਿਹਾ, 2 ਦੇ ਵਿੱਚ ਫਿਲ ਕਰ ਦਿਓ। ਸਟੇਟ ਚੁਣ ਲਓ, ਡਿਸਟ੍ਰਿਕਟ, ਤਹਿਸੀਲ, ਰੀਜਨ। ਰਿਲੀਜਨ ਦੇ ਵਿੱਚ ਤੁਸੀਂ ਚੂਜ਼ ਕਰੋਗੇ ਤੁਸੀਂ ਅਰਬਨ ਹੋ ਜਾਂ ਰੂਰਲ ਹੋ। ਜੇਕਰ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ ਫਿਰ ਅਰਬਨ ਚੂਜ਼ ਕਰਨਾ ਹੈ, ਯਾਨੀ ਕਿ ਰੂਰਲ ਚੂਜ਼ ਕਰਨਾ ਹੈ। ਜੇਕਰ ਸ਼ਹਿਰ ਦੇ ਵਿੱਚ ਰਹਿੰਦੇ ਹੋ ਤਾਂ ਫਿਰ ਅਰਬਨ ਚੂਜ਼ ਕਰਨਾ ਹੈ। ਇੰਨਾ ਕੰਮ ਕਰਨ ਤੋਂ ਬਾਅਦ ਨੈਕਸਟ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਕਰੋਸਪੌਂਡ ਐਡਰੈਸ, ਇਦਾਂ ਹੀ ਤੁਸੀਂ ਉੱਪਰ ਤੁਹਾਡੇ ਸਾਹਮਣੇ ਇੱਥੇ ਟਿਕ ਹੋ ਜਾਏਗਾ। ਜਿੱਦਾਂ ਕਿ ਪਹਿਲਾਂ ਆਪਾਂ ਪਰਮਾਨੈਂਟ ਐਡਰੈਸ, ਉਸ ਤੋਂ ਬਾਅਦ ਕਰੋਸਪੌਂਡ ਐਡਰੈਸ, ਇਹ ਤੁਸੀਂ ਫਿਲ ਕਰਨਾ ਹੈ। ਉਸ ਤੋਂ ਬਾਅਦ ਨੈਕਸਟ ਤੇ ਚਲੇ ਜਾਓਗੇ, ਤੁਹਾਡਾ ਨਾਮ ਆ ਜਾਏਗਾ ਪੰਜਾਬੀ ਦੇ ਵਿੱਚ। ਉਸ ਤੋਂ ਬਾਅਦ ਅਖੀਰਲਾ ਨਾਮ ਆ ਜਾਏਗਾ, ਇਹ ਵੀ ਤੁਸੀਂ ਫਿਲ ਕਰ ਲਓਗੇ ਜੇਕਰ ਫਿਲ ਕੀਤਾ ਨਹੀਂ ਆਉਂਦਾ। ਪਿਤਾ ਦਾ ਨਾਮ ਪੰਜਾਬੀ ਦੇ ਵਿੱਚ, ਫਿਰ ਮਾਤਾ ਦਾ ਨਾਮ ਨੀਚੇ ਤੁਸੀਂ ਦੇਖ ਸਕਦੇ ਹੋ, ਇਹ ਵੀ ਤੁਸੀਂ ਫਿਲ ਕਰੋਗੇ। ਉਸ ਤੋਂ ਬਾਅਦ ਤੁਸੀਂ ਨੈਕਸਟ ਤੇ ਚਲੇ ਜਾਓਗੇ। ਨੈਕਸਟ ਤੇ ਤੁਸੀਂ ਜਾ ਕੇ ਇੱਕ ਆਪਣੀ ਫੋਟੋ ਅਪਲੋਡ ਕਰਨੀ ਹੋਵੇਗੀ, ਕਿਉਂਕਿ ਇੱਥੇ ਮੈਂ ਪਹਿਲਾਂ ਹੀ ਆਪਣੀ ਪ੍ਰੋਫਾਈਲ ਨੂੰ ਬਣਾਇਆ ਹੋਇਆ ਹੈ, ਤਾਂ ਕਰਕੇ ਇੱਥੇ ਤੁਹਾਡੇ ਸਾਹਮਣੇ ਫੋਟੋ ਅਪਲੋਡ ਕਰਨ ਦੀ ਆਪਸ਼ਨ ਨਹੀਂ ਆ ਰਹੀ। ਫੋਟੋ ਅਪਲੋਡ ਕਰਕੇ ਸਿੰਪਲੀ ਤੁਸੀਂ ਬੈਕ ਚਲੇ ਜਾਓਗੇ। ਬੈਕ ਜਾਣ ਤੋਂ ਬਾਅਦ ਤੁਹਾਡੇ ਸਾਹਮਣੇ ਇੱਥੇ ਨੀਚੇ ਆ ਰਿਹਾ ਹੈ ਅਪਲਾਈ ਸਰਵਿਸ, ਇੱਥੇ ਤੁਸੀਂ ਕਲਿੱਕ ਕਰੋਗੇ। ਇੱਥੇ ਤੁਸੀਂ ਕਲਿੱਕ ਨਹੀਂ ਕਰਨਾ, ਇੱਥੇ ਤੁਸੀਂ ਅਪਲਾਈ ਸਰਵਿਸ ਤੇ ਕਲਿੱਕ ਕਰ ਦੇਣਾ ਹੈ। ਜਦੋਂ ਦੋਸਤੋ ਤੁਸੀਂ ਇੱਥੇ ਕਲਿੱਕ ਕਰੋਗੇ, ਨੀਚੇ ਆ ਰਿਹਾ ਹੈ ਅਪਲਾਈ ਸਰਵਿਸ, ਇੱਥੇ ਤੁਸੀਂ ਕਲਿੱਕ ਕਰ ਦੋਗੇ ਪਲੱਸ ਦੇ ਆਈਕਨ ਤੇ ਜਾ ਕੇ। ਇੱਥੇ ਤੁਸੀਂ ਜਦੋਂ ਕਲਿੱਕ ਕਰੋਗੇ, ਉੱਪਰ ਆ ਰਿਹਾ ਹੈ ਡਿਪਾਰਟਮੈਂਟ ਆਫ ਸੋਸ਼ਲ ਜਸਟਿਸ, ਇੱਥੇ ਕਲਿੱਕ ਕਰ ਦੋਗੇ। ਉੱਪਰ ਫਸਟ ਨੰਬਰ ਤੇ ਹੀ ਆ ਰਿਹਾ ਹੈ Sc certificate. ਇਸ ਤੋਂ ਬਾਅਦ ਬਾਕੀ ਸਰਟੀਫਿਕੇਟ ਆਪਾਂ ਅਪਲਾਈ ਕਰਨੇ ਸਿਖਾਵਾਂਗੇ। ਪਹਿਲਾ Sc certificate ਜਿਨ੍ਹਾਂ ਦੀ 18 ਸਾਲ ਤੋਂ ਉੱਪਰ ਹੈ ਜਾਂ 18 ਸਾਲ ਏਜ ਹੈ। ਤੁਹਾਡੇ ਸਾਹਮਣੇ ਤੁਹਾਡੀ ਪ੍ਰੋਫਾਈਲ ਆ ਚੁੱਕੀ ਹੈ, ਜਿੱਦਾਂ ਕਿ ਦੋਸਤੋ ਤੁਸੀਂ ਦੇਖ ਪਾ ਰਹੇ ਹੋਗੇ। ਇਸ ਤੋਂ ਬਾਅਦ ਤੁਸੀਂ ਆਪਣੀ ਪ੍ਰੋਫਾਈਲ ਨੂੰ ਦੇਖ ਕੇ ਚੰਗੀ ਤਰ੍ਹਾਂ ਡੇਟਾ ਤੁਹਾਡਾ ਸਹੀ ਹੈ, ਤੁਸੀਂ ਨੀਚੇ ਸਕਰੋਲ ਡਾਊਨ ਕਰਨਾ ਹੈ। ਨੀਚੇ ਸਕਰੋਲ ਡਾਊਨ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਨੈਕਸਟ। ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਇੱਥੇ ਆਧਾਰ ਕਾਰਡ ਫਿਲ ਕਰਕੇ ਫਿਰ ਨੈਕਸਟ ਤੇ ਤੁਸੀਂ ਸਿੰਪਲੀ ਕਲਿੱਕ ਕਰ ਦੇਣਾ ਹੈ। ਜਿਵੇਂ ਹੀ ਨੈਕਸਟ ਕਰੋਗੇ, ਤੁਹਾਡੇ ਸਾਹਮਣੇ ਇੱਥੇ ਆ ਰਿਹਾ ਹੈ ਚੂਜ਼ ਵਨ, ਇੱਥੇ ਤੁਸੀਂ ਨਹੀਂ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਧਰਮ ਚੂਜ਼ ਕਰੋਗੇ, ਹਿੰਦੂ ਹੋ, ਸਿੱਖ ਹੋ, ਮੁਸਲਿਮ ਹੋ। ਉਸ ਤੋਂ ਬਾਅਦ ਜਾਤ ਤੁਹਾਡੀ ਕਿਹੜੀ ਹੈ, ਰਾਏ ਸਿੱਖ ਹੈ, ਮਜਬੀ ਸਿੱਖ ਹੈ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਸਾਰੀਆਂ ਜਾਤਾਂ ਤੁਹਾਡੇ ਸਾਹਮਣੇ ਆ ਜਾਣਗੀਆਂ। ਉਸ ਤੋਂ ਬਾਅਦ ਇੱਥੇ ਵੀ ਤੁਸੀਂ ਨੋ ਕਰ ਦੋਗੇ, ਇੱਥੇ ਵੀ ਨੋ ਕਰ ਦੋਗੇ। ਉਸ ਤੋਂ ਬਾਅਦ ਪ੍ਰੀਵਿਊ ਤੇ ਕਲਿੱਕ ਕਰੋਗੇ। ਜਦੋਂ ਤੁਸੀਂ ਪ੍ਰੀਵਿਊ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਦਾਂ ਇੰਟਰਫੇਸ ਆਏਗਾ। ਨੀਚੇ ਸਕਰੋਲ ਡਾਊਨ ਕਰੋਗੇ, ਸੈਂਡ OTP ਤੇ ਕਲਿੱਕ ਕਰ ਦੋਗੇ। ਜਿਹੜਾ ਰਜਿਸਟਰ ਨੰਬਰ ਹੋਏਗਾ ਉਸ ਤੇ OTP ਜਾਏਗਾ। ਓਕੇ ਤੇ ਕਲਿੱਕ ਕਰੋ, OTP ਆ ਗਿਆ, OTP ਦਰਜ ਕਰ ਦਿਓ ਅਤੇ ਵੈਰੀਫਾਈ ਤੇ ਕਲਿੱਕ ਕਰ ਦਿਓ। ਵੈਰੀਫਾਈ ਹੋ ਗਿਆ, ਓਕੇ ਤੇ ਕਲਿੱਕ ਕਰ ਦਿਓ, ਡਨ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਸਬਮਿਟ ਕਰ ਦਿਓ। ਜਦੋਂ ਤੁਸੀਂ ਸਬਮਿਟ ਕਰੋਗੇ, ਤੁਹਾਡਾ ਫਾਰਮ ਫਿਲ ਹੋ ਗਿਆ। ਹੁਣ ਤੁਹਾਡੇ ਸਾਹਮਣੇ ਆ ਰਿਹਾ ਹੈ ਡਾਕੂਮੈਂਟ ਦੀ। ਡਾਕੂਮੈਂਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ ਕਿ ਤੁਹਾਨੂੰ ਟੈਲੀਗ੍ਰਾਮ ਦੇ ਵਿੱਚ ਫਿਲ ਕੀਤੇ ਮਿਲ ਜਾਣਗੇ। ਉਹ ਡਾਕੂਮੈਂਟ ਤੁਸੀਂ ਕਿੱਦਾਂ ਫਿਲ ਕਰੋਗੇ? ਇੱਥੇ ਤੁਸੀਂ ਆ ਰਿਹਾ ਹੈ ਆਧਾਰ ਕਾਰਡ, ID card ਜਿਹੜਾ ਹੋਏਗਾ, ਤੁਸੀਂ ਦੇਖ ਸਕਦੇ ਹੋ ਰੈਜ਼ੀਡੈਂਸ, ਇੱਥੇ ਤੁਸੀਂ ਆਧਾਰ ਕਾਰਡ ਆਪਣਾ ਅਪਲੋਡ ਕਰ ਦੋਗੇ। ਉਸ ਤੋਂ ਬਾਅਦ ਡੇਟ ਪ੍ਰੂਫ ਤੇ ਇੱਥੇ ਵੀ ਤੁਸੀਂ ਆਧਾਰ ਕਾਰਡ ਜਿਹੜਾ ਕਿ 700 KB ਦੇ ਵਿੱਚ ਵਿੱਚ ਹੋਵੇ। ਉਸ ਤੋਂ ਬਾਅਦ ਨੀਚੇ ਆ ਰਿਹਾ ਹੈ ਕੋਈ ਹੋਰ ਵਿਕਲਪ ਦਸਤਾਵੇਜ਼। ਜੇਕਰ ਤੁਹਾਡੇ ਕੋਲ ਰਾਸ਼ਨ ਕਾਰਡ ਹੈ ਤਾਂ ਉਹ ਫਿਲ ਕਰ ਦੋਗੇ, ਨਹੀਂ ਹੈਗਾ ਤੁਸੀਂ 10ਵੀਂ ਦਾ ਸਰਟੀਫਿਕੇਟ, 8ਵੀਂ ਦਾ ਸਰਟੀਫਿਕੇਟ, ਸਕੂਲ ਸਰਟੀਫਿਕੇਟ ਇੱਥੇ ਅਪਲੋਡ ਕਰ ਦੋਗੇ। ਉਸ ਤੋਂ ਬਾਅਦ ਨੀਚੇ ਆ ਰਿਹਾ ਹੈ ਸਰਪੰਚ, ਪਟਵਾਰੀ। ਇਹ ਤੁਹਾਨੂੰ ਮੈਂ ਦੋ ਪੇਜ ਜਿਹੜੇ ਕਿ ਫਿਲ ਕੀਤੇ ਹੋਏ ਭੇਜੇ ਹੋਏ ਹਨ, ਉਹ ਤੁਸੀਂ PDF ਦੇ ਵਿੱਚ 700 KB ਤੋਂ ਨੀਚੇ ਨੀਚੇ ਇਹ ਤੇ ਤੁਸੀਂ ਅਪਲੋਡ ਕਰ ਦੇਣੇ ਹਨ। ਉਸ ਤੋਂ ਬਾਅਦ ਇੱਥੇ ਟਿਕ ਕਰ ਦੋਗੇ। ਉਸ ਤੋਂ ਬਾਅਦ ਅਪਲੋਡ ਡਾਕੂਮੈਂਟ ਤੇ ਕਲਿੱਕ ਕਰ ਦੋਗੇ। ਜਦੋਂ ਤੁਸੀਂ ਅਪਲੋਡ ਡਾਕੂਮੈਂਟ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਅੱਗੇ ਆ ਜਾਏਗਾ ਫੀਸ ਦਾ। ਫੀਸ ਤੁਸੀਂ ਅੱਗੇ ਪੇਡ ਕਰ ਲੋਗੇ। ਉਸ ਤੋਂ ਬਾਅਦ ਜਦੋਂ ਤੁਹਾਡੀ ਫੀਸ ਪੇਡ ਹੋ ਜਾਵੇਗੀ, ਤੁਹਾਡਾ ਫਾਰਮ ਕੰਪਲੀਟ ਹੋ ਜਾਵੇਗਾ। ਤੁਹਾਨੂੰ ਮੈਂ ਦੱਸਦਾ ਹਾਂ ਕਿੱਦਾਂ ਤੁਹਾਡੇ ਸਾਹਮਣੇ ਫਾਰਮ ਆਣਗੇ। ਜਿੱਦਾਂ ਕਿ ਦੋਸਤੋ ਤੁਸੀਂ ਇੱਥੇ ਦੇਖ ਪਾ ਰਹੇ ਹੋਗੇ, ਹੁਣ ਆਪਣੇ ਕੋਲ ਇੱਥੇ ਫਾਰਮ ਆ ਰਿਹਾ ਹੈ, ਜਿਹੜਾ ਤੁਸੀਂ ਇੱਥੇ ਵੇਖ ਰਹੇ ਹੋ ਕੰਪਲੀਟ। ਇੱਥੇ ਫਿੰਗਰ ਦਾ ਨਿਸ਼ਾਨ ਆ ਰਿਹਾ ਹੈ, ਇੱਥੇ ਫਿੰਗਰ ਤੇ ਤੁਸੀਂ ਕਲਿੱਕ ਕਰ ਦੋਗੇ। ਜੇਕਰ ਦੋਸਤੋ ਤੁਹਾਡੇ ਕੋਲ ਇੱਥੇ ਕਈ ਵਾਰ ਐਰਰ ਦੇ ਵਿੱਚ ਆ ਜਾਂਦਾ ਹੈ ਤੇ ਇੱਥੇ ਤੁਸੀਂ ਬੈਕ ਆ ਜਾਣਾ ਹੈ। ਇੱਥੇ ਕਲਿੱਕ ਕਰੋਗੇ, ਜਿੱਥੇ ਆ ਰਿਹਾ ਹੈ ਵਿਊ ਰਿਸਿਪਟ, ਨੀਚੇ ਵਿਊ ਰਿਸਿਪਟ ਇੱਥੇ ਆ ਰਿਹਾ ਹੈ, ਇੱਥੇ ਤੁਹਾਡੀ ਰਿਸਿਪਟ ਹੈ। ਉਸ ਤੋਂ ਬਾਅਦ ਵਿਊ ਸਾਈਨ ਡਾਕੂਮੈਂਟ, ਇੱਥੇ ਹੀ ਤੁਸੀਂ ਆਪਣਾ ਸਰਟੀਫਿਕੇਟ ਡਾਊਨਲੋਡ ਕਰਕੇ ਰੱਖ ਲਓਗੇ। ਜਿਹੜਾ ਤੁਹਾਡਾ ਸਰਟੀਫਿਕੇਟ ਹੋਵੇਗਾ, ਇੱਥੋਂ ਹੀ ਡਾਊਨਲੋਡ ਹੋ ਜਾਏਗਾ, ਇੱਥੋਂ ਹੀ ਤੁਸੀਂ ਆਪਣਾ ਵੈਰੀਫਾਈ ਕਰ ਪਾਓਗੇ। ਇੱਥੇ ਤੁਸੀਂ ਜਦੋਂ ਵਿਊ ਸਾਈਨ ਡਾਕੂਮੈਂਟ ਤੇ ਜਾਓਗੇ, ਇੱਥੇ ਤੁਹਾਡਾ PDF ਹੋਏਗਾ, ਉਹ ਤੁਸੀਂ ਪ੍ਰਿੰਟ ਕਰ ਲਓਗੇ, ਤੁਹਾਡੇ ਸਾਹਮਣੇ ਇੱਥੇ ਆ ਜਾਏਗਾ। ਤੁਸੀਂ ਇਸ ਨੂੰ ਆਪਣੇ ਕੰਮ ਲਈ ਯੂਜ਼ ਕਰ ਸਕਦੇ ਹੋ। ਇੱਦਾਂ ਤੁਸੀਂ ਆਪਣੇ ਸਰਟੀਫਿਕੇਟ ਨੂੰ ਅਪਲਾਈ ਕਰ ਪਾਓਗੇ, ਜਿੱਦਾਂ ਦੋਸਤੋ ਮੈਂ ਤੁਹਾਨੂੰ ਦੱਸ ਦਿੱਤਾ ਹੈ।
ਦੋਸਤੋ, ਹੁਣ ਤੁਹਾਡਾ ਸਰਟੀਫਿਕੇਟ ਅਪਲਾਈ ਹੋ ਗਿਆ। ਸਰਟੀਫਿਕੇਟ ਅਪਲਾਈ ਹੋਣ ਤੋਂ ਬਾਅਦ ਜਿਹੜਾ ਤੁਹਾਨੂੰ ਇੱਕ ਰਿਸਿਪਟ ਮਿਲੀ ਹੈ, ਉਹ ਰਿਸਿਪਟ ਡਾਊਨਲੋਡ ਕਰਕੇ ਜਿਹੜਾ ਵੀ ਤੁਹਾਨੂੰ ਪਟਵਾਰੀ ਲੱਗਦਾ ਹੈ ਉਸ ਦੇ ਮੋਬਾਈਲ ਨੰਬਰ ਤੇ ਤੁਸੀਂ WhatsApp ਕਰਕੇ ਉਸ ਨੂੰ ਬਕਾਇਦਾ ਤੁਸੀਂ ਫੋਨ ਕਰਕੇ ਦੱਸ ਦੇਣਾ ਹੈ ਕਿ ਤੁਹਾਨੂੰ ਸਰਟੀਫਿਕੇਟ ਇਸ ਕਰਕੇ ਜਲਦੀ ਚਾਹੀਦਾ ਹੈ, ਰੀਜ਼ਨ ਦੱਸ ਦੇਣਾ ਹੈ। ਫਿਰ ਤੁਹਾਡਾ ਉਹ ਸਰਟੀਫਿਕੇਟ ਜਲਦੀ ਅਪਰੂਵ ਕਰ ਦੇਣਗੇ। ਫਿਰ ਤੁਸੀਂ ਉਸ ਨੂੰ ਜਲਦੀ ਡਾਊਨਲੋਡ ਕਰਕੇ ਆਪਣੇ ਕੰਮ ਲਈ ਯੂਜ਼ ਕਰ ਪਾਓਗੇ। ਤਾਂ ਇੱਦਾਂ ਦੋਸਤੋ ਤੁਸੀਂ ਆਪਣੇ ਸਾਰੇ ਸਰਟੀਫਿਕੇਟ ਅਪਲਾਈ ਕਰੋਗੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਜ਼ਰੂਰ ਕਰਕੇ ਜਾਣਾ। ਤਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।